ਤੇ ਹੋਵੋ ਜੀ। ਇਸ ਵਕਤ ਪਿੰਡ ਦੇ ਵਿੱਚ ਜੋ ਸਟਿੰਗਾਂ ਦਾ ਵਿਕ- ਵਿਕਰੀ ਹੋ ਰਹੀ ਸੀ, ਉਹ ਅੱਜ ਫੇਰ ਕਮੇਟੀ ਵੱਲੋਂ ਫੜ ਕੇ ਉਹਨਾਂ ਸਟਿੰਗਾਂ ਦਾ ਜੋ ਡੋਲਣ ਦਾ ਪ੍ਰੋਗਰਾਮ ਹੈ, ਉਹ ਚੱਲ ਰਿਹਾ ਹੈਗਾ। ਇਸ ਵਕਤ ਜੋ ਸਟਿੰਗ ਸੀ ਪਿੰਡ ਦੇ ਵਿੱਚ ਜੋਗੇ ਦੇ ਵਿੱਚ ਬੰਦ ਕੀਤੀ ਸੀ, ਉਸ ਨੂੰ ਇਸ ਵਕਤ ਨਸ਼ਟ ਕੀਤਾ ਜਾ ਰਿਹਾ ਹੈ। ਦਿਖਾਉਂਦਾ ਤੁਹਾਨੂੰ ਮੌਕੇ ਤੇ ਸਾਡੇ ਕਮੇਟੀ ਮੈਂਬਰਾਂ ਦੀਆਂ ਤਸਵੀਰਾਂ। ਐਮਸੀ ਸਾਹਿਬ, ਜਿਹੜੇ ਆ ਇਹ ਸਟਿੰਗਾਂ ਦਾ ਧੰਦਾ ਚੱਲਦਾ ਜੋਗੇ ਦੇ ਵਿੱਚ, ਉਹ ਅੱਜ ਤੁਹਾਡੇ ਵੱਲੋਂ ਨਸ਼ਟ ਕੀਤੀਆਂ ਜਾ ਰਹੀਆਂ ਨੇ, ਕੀ ਕਹੋਗੇ?
ਇਹ ਜਿਹੜੀਆਂ ਸਟਿੰਗਾਂ ਸੀ, ਅਸੀਂ ਜਿਹੜੀ ਕਮੇਟੀ ਹੈ ਸਾਡੀ ਚੁਣੀ ਹੋਈ, ਲੋਕ ਭਲਾਈ ਵੈਲਫੇਅਰ ਕਮੇਟੀ ਆ ਤੇ ਪਲੱਸ ਨਾਲ ਪੰਚਾਇਤ ਆ ਸਾਡੇ, ਉਹਦੇ ਵੱਲੋਂ ਅਸੀਂ ਪਾਬੰਦੀ ਲਾਈ ਸੀ ਇਕੱਤੀ ਮਾਰਚ ਤੱਕ। ਪਹਿਲਾਂ ਇਹਨੂੰ ਟਾਈਮ ਦਿੱਤਾ ਸੀ ਦੁਕਾਨਦਾਰਾਂ ਨੂੰ। ਚਲੋ ਇਹਨਾਂ ਨੇ ਕੋਈ ਹੋਰ ਮੋਹਲਤ ਮੰਗ ਲਈ ਸਾਥੋਂ ਇੱਕ ਮਹੀਨੇ ਦੀ, ਅਪ੍ਰੈਲ ਤੱਕ ਇਹਨਾਂ ਨੂੰ ਟਾਈਮ ਦੇਤਾ। ਹੁਣ ਮਤਲਬ ਕਿ ਇਹ ਦੁਬਾਰੇ ਉਲੰਘਣਾ ਕਰੀ ਜਾਂਦੇ ਨੇ ਇਸ ਕੰਮ ਦੀ। ਅਸੀਂ ਕੱਲ੍ਹ ਤੋਂ ਕੱਲ੍ਹ ਲੰਘੇ ਦਿਨ ਅਸੀਂ ਕੱਲ੍ਹ ਬੱਸ ਸਟੈਂਡ ਚੈੱਕ ਕਰਿਆ ਸੀਗਾ, ਉੱਥੇ ਜਿੰਨੀਆਂ ਸਾਨੂੰ ਸਟਿੰਗਾਂ ਮਿਲੀਆਂ ਦੁਕਾਨਾਂ ਤੇ, ਉਹ ਅਸੀਂ ਸਾਰੀਆਂ ਡੋਲ੍ਹਤੀਆਂ ਲੈ ਕੇ। ਡੇਢ ਸੌ ਦੇ ਕਰੀਬ ਸਟਿੰਗ ਸੀਗੀ, ਉਹ ਅਸੀਂ ਡੋਲ੍ਹਤੀ। ਦੁਕਾਨਦਾਰਾਂ ਨੇ ਅੱਗੇ ਤੋਂ ਤੋਬਾ ਕਰੀ ਹੈ ਵੀ ਅਸੀਂ ਅੱਗੇ ਤੋਂ ਨਹੀਂ ਡੋਲ੍ਹਦੇ। ਅੱਜ ਅਸੀਂ ਪਿੰਡ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਮਤਲਬ ਕਿ ਜਿਹੜੀ ਦੁਕਾਨ ਤੇ ਸਾਨੂੰ ਸਟਿੰਗ ਮਿਲੂਗੀ, ਅਸੀਂ ਉਹ ਡੋਲਾਂਗੇ ਲੈ ਕੇ ਦੁਕਾਨਦਾਰ ਤੋਂ।
ਇਸ ਵਕਤ ਖੜੇ ਆ ਸੇਠ ਸੀਸਪਾਲ ਦੀ ਦੁਕਾਨ ਤੇ, ਜੋ ਕਿ ਸਟਿੰਗਾਂ ਦੇ ਉਹਦੇ ਵਿੱਚ ਅਹ, ਕੀਤੀ ਜਾ ਰਹੀ ਹੈ ਤਸੱਲੀ। ਦੇਖੋ ਜੀ, ਹੈ ਸਟਿੰਗ ਮਿਲਦੀ ਹੈ?
ਨਹੀਂ ਜੀ, ਨਹੀਂ।
ਹੈ ਨਹੀਂ। ਓਕੇ ਜੀ, ਆਜੋ। ਇਹ ਕਮੇਟੀ ਵੱਲੋਂ ਚੈੱਕਅਪ ਕੀਤਾ ਜਾ ਰਿਹਾ ਹੈ ਸਟਿੰਗਾਂ ਬਾਰੇ। ਹੁਣ ਆਹ ਕੰਮ ਕਰਨ ਲੱਗ ਗਏ ਸੀ। ਕਰੋ ਜੀ, ਚੈੱਕ ਕਰੋ ਜੀ। ਇਸ ਵਕਤ ਖੜੇ ਹਾਂ ਅਸੀਂ ਸਤਪਾਲ ਸੇਠ ਦੀ ਦੁਕਾਨ ਤੇ। ਫਰਿੱਜ ਦੇਖੋ ਜੀ, ਫਰਿੱਜ ਖੋਲੋ, ਫਰਿੱਜ ਫਰਿੱਜ ਚੈੱਕ ਕਰੋ ਜੀ।
ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਪਿੰਡ ਵੀ ਹੈ ਜਿਹੜਾ ਹੁਣ ਨਸ਼ਾ ਮੁਕਤ ਹੋ ਜੇ, ਇਹ ਨਸ਼ਾ ਬਹੁਤ ਭਿਆਨਕ ਬਿਮਾਰੀ ਹੈ, ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਕਿਸ ਤਰ੍ਹਾਂ ਦਾ ਨਸ਼ਾ ਹੈ ਤੇ ਕੀ ਇਹਦੇ ਵਿੱਚ ਰਾਜ ਹੈ। ਤੇ ਸੋ ਹਰ ਬੰਦਾ ਜਿਹੜਾ ਉਹ ਆਪਣੇ ਪਿੰਡ ਲਈ ਕੀ ਕਰਨਾ ਚਾਹੁੰਦਾ, ਚੰਗਾ ਜਾਂ ਗਲਤ, ਅਸੀਂ ਕਹਾਂਗੇ ਵੀ ਦੁਕਾਨਦਾਰਾਂ ਨੂੰ ਵੀ ਹਰ ਪਿੰਡ ਦੇ ਵਿੱਚ ਹੈ ਜਿਹੜੀ ਉਹ ਸਪੋਰਟ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਵੇਚਣੀਆਂ ਚਾਹੀਦੀਆਂ। ਬੱਚਿਆਂ ਨੂੰ ਇਹ ਚੀਜ਼ਾਂ ਤੋਂ ਦੂਰ ਰੱਖੋ ਤੋਂ ਵੀਡੀਓ ਬੱਚਿਆਂ ਨੂੰ ਜ਼ਰੂਰ ਦਿਖਾਓ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮੇਰੇ ਪਿੰਡ ਵਿੱਚ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਤਾਂ ਆਪਣਾ ਪਿੰਡ ਜ਼ਰੂਰ ਦੱਸਿਓ ਤੇ ਨਾਲ ਹੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੇ ਚੰਗੀ ਲੱਗੀ ਵੀਡੀਓ। ਧੰਨਵਾਦ ਜੀ।